ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਗੁਰਪੁਰਬ ਤੇ ਮੈਂ ਸਭ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਸਤਤ ਦੇ ਨਿਮਿਤ ਇੱਕ ਮੈਂ ਆਪਣੀ ਰਚਨਾ ਪੇਸ਼ ਕਰਨ ਜਾ ਰਿਹਾ ਹਾਂ। ਕਵਿਤਾ ਦਾ ਸਿਰਲੇਖ ਹੈ ਨਾਨਕ ਨੂੰ ਸਿਜਦਾ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਇਹ ਰਚਨਾ ਮੇਰੀ ਹਾਜ਼ਰੀ ਪ੍ਰਵਾਨ ਕਰਨੀ ਜੀ। ਹੂੰ ਜੋ ਤੇਰਾ ਤੇਰਾ ਤੋਲਦਾ ਏ, ਜੋ ਤੇਰਾ ਤੇਰਾ ਤੋਲਦਾ ਏ, ਉਸ ਦਰ ਤੋਂ ਝੋਲੀਆਂ ਭਰ ਲਈਏ। ਗੁਰ ਪੀਰ ਜੋ ਬਾਬਾ ਦੁਨੀਆ ਦਾ, ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਜੋ ਤੇਰਾ ਤੇਰਾ ਤੋਲਦਾ ਏ, ਉਸ ਦਰ ਤੋਂ ਝੋਲੀਆਂ ਭਰ ਲਈਏ। ਸੰਗਤ ਜੀ, ਬੰਦ ਹੈ। ਨਾਨਕ ਨੂਰ ਜਾਪੇ ਜਿਉ ਰੱਬ ਦਾ, ਉਹ ਰਹਿਬਰ ਬਣ ਗਿਆ ਸਾਰੇ ਜੱਗ ਦਾ। ਜੀਵਨ ਸਫਲਾ ਜੇ ਕਰੀ ਕਰਨਾ, ਜੀਵਨ ਸਫਲਾ ਜੇ ਕਰੀ ਕਰਨਾ, ਨਾਨਕ ਬਾਣੀ ਪੜ੍ਹ ਲਈਏ। ਜੋ ਤੇਰਾ ਤੇਰਾ, ਜੋ ਤੇਰਾ ਤੇਰਾ ਤੋਲਦਾ ਏ, ਉਹਦੇ ਦਰ ਤੋਂ ਝੋਲੀਆਂ ਭਰ ਲਈਏ। ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਸੰਗਤ ਜੀ, ਅਗਲਾ ਬੰਦ ਹੈ। ਕਲ ਯੁਗ ਤਾਰਨ ਨਾਨਕ ਆਇਆ, ਕੂੜ ਅਮਾਵਸ ਨੇਰ ਭਜਾਇਆ। ਹੋ ਸੱਚੇ ਮਾਰਗ ਉੱਤੇ ਚੱਲ ਕੇ ਭਵ ਸਾਗਰ ਨੂੰ ਤਰ ਲਈਏ। ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਬੰਦ ਹੈ ਜੀ। ਨਾਮ ਜਪਣ ਦਾ ਰਾਹ ਦਰਸਾਇਆ, ਕਿਰਤ ਕਰਨ ਦਾ ਹੋਕਾ ਲਾਇਆ। ਹੋ ਵੰਡ ਛਕਣ ਦਾ ਸੱਚਾ ਸੌਦਾ, ਵੰਡ ਛਕਣ ਦਾ ਸੱਚਾ ਸੌਦਾ, ਆਓ ਸਾਰੇ ਕਰ ਲਈਏ। ਗੁਰ ਪੀਰ ਜੋ ਬਾਬਾ ਲੋਕਾਂ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਜੋ ਤੇਰਾ ਤੇਰਾ ਤੋਲਦਾ ਏ, ਉਹਦੇ ਦਰ ਤੋਂ ਝੋਲੀਆਂ ਭਰ ਲਈਏ। ਅਗਲਾ ਬੰਦ ਹੈ ਜੀ। ਹੱਕ ਪਰਾਇਆ ਕਦੇ ਨਾ ਖਾਈਏ, ਨਾਨਕ ਦੇ ਚਰਨੀ ਚਿਤ ਲਾਈਏ। ਹੋ ਮਨ ਜਿੱਤ ਕੇ ਹੈ ਜੱਗ ਨੂੰ ਜਿੱਤਣਾ, ਮਨ ਜਿੱਤ ਕੇ ਹੈ ਜੱਗ ਨੂੰ ਜਿੱਤਣਾ, ਕਰਮ ਭੈੜੇ ਸਭ ਹਰ ਲਈਏ। ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਅਗਲਾ ਬੰਦ ਹੈ ਜੀ, ਸੰਗਤ ਜੀ ਮਾਫ ਕਰਨਾ। ਮਲਕੂ ਭਾਗੋ ਰਾਹ ਸਿੱਧੇ ਪਾਇਆ, ਭਾਈ ਲਾਲੋ ਨੂੰ ਗਲ ਨਾਲ ਲਾਇਆ। ਹੋ ਸੱਚੀ ਸੁੱਚੀ ਕਿਰਤ ਕਰਨ ਦਾ ਪ੍ਰਣ ਪੱਕਾ ਅੱਜ ਕਰ ਲਈਏ। ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਬੰਦ ਹੈ ਜੀ ਆਖਰੀ। ਧੁਰ ਤੋਂ ਜਦ ਬਾਣੀ ਸੀ ਆਉਂਦੀ, ਰਬਾਬ ਸੀ ਮਰਦਾਨੇ ਦੀ ਗਾਉਂਦੀ। ਧੁਰ ਤੋਂ ਜਦ ਬਾਣੀ ਸੀ ਆਉਂਦੀ, ਰਬਾਬ ਸੀ ਮਰਦਾਨੇ ਦੀ ਗਾਉਂਦੀ। ਹੋ ਗੁਰਬਾਣੀ ਪੜ੍ਹ ਸੁਣ ਕੇ ਗਾ ਕੇ ਜੀਵਨ ਸਫਲਾ ਕਰ ਲਈਏ।
ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਹੋ ਜੱਗ ਵਿੱਚ ਚਾਨਣ ਜੋ ਕੀਤਾ ਏ, ਉਹ ਚਾਨਣ ਦਿਲ ਵਿੱਚ ਭਰ ਲਈਏ। ਜੋ ਤੇਰਾ ਤੇਰਾ ਤੋਲਦਾ ਏ, ਉਹਦੇ ਦਰ ਤੋਂ ਝੋਲੀਆਂ ਭਰ ਲਈਏ। ਗੁਰ ਪੀਰ ਜੋ ਬਾਬਾ ਦੁਨੀਆ ਦਾ, ਨਾਨਕ ਨੂੰ ਸਿਜਦਾ ਕਰ ਲਈਏ। ਹੋ ਨਾਨਕ ਨੂੰ ਸਿਜਦਾ ਕਰ ਲਈਏ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦਾਸ Dr.armanpreet singh, ਪਿੰਡ ਕੰਧਾਲਾ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।